ਕਰਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਰੈਸਕਿਊ ਕਰ ਰਹੇ ਸੀ, ਉਹਨਾਂ ਦੇ ਮਾਪੇ ਦਾ ਪਹਿਚਾਨ ਕਰ ਰਹੇ ਸੀਗੇ। ਇਸ ਦੇ ਤਹਿਤ ਅਸੀਂ ਪੱਚੀ ਬੱਚਿਆਂ ਨੂੰ ਮੁਕਤਸਰ ਜ਼ਿਲ੍ਹੇ ਵਿੱਚ ਹੁਣ ਤੱਕ ਰੈਸਕਿਊ ਕੀਤਾ ਹੈ। ਉਹਨਾਂ ਨੂੰ ਇਸ ਚੀਜ਼ ਤੋਂ ਹਟਾ ਕੇ ਸਕੂਲਾਂ 'ਚ ਦਾਖਲ ਕਰਾਇਆ ਹੈ। ਪਰ ਹੁਣ ਪੂਰੇ ਹਫਤੇ ਤੋਂ ਸਾਨੂੰ ਕੋਈ ਬੱਚਾ ਇੱਦਾਂ ਦਾ ਨਹੀਂ ਮਿਲਿਆ ਜਿਹੜਾ ਭੀਖ ਮੰਗ ਰਿਹਾ ਹੋਵੇ। ਸਾਰੇ ਬੱਚੇ ਸਕੂਲ ਜਾ ਰਹੇ ਆ, ਉਹਨਾਂ ਪੇਰੈਂਟਸ ਦੀ ਪ੍ਰੋਪਰ ਕਾਉਂਸਲਿੰਗ ਕੀਤੀ ਜਾ ਰਹੀ ਹੈ। ਹੁਣ ਕੋਈ ਬੱਚਾ ਸਾਨੂੰ ਨਾ ਮੁ- ਇੱਥੇ ਮਿਲਿਆ, ਨਾ ਬੱਸ ਸਟੈਂਡ ਤੇ, ਨਾ ਰੇਲਵੇ ਸਟੇਸ਼ਨ ਤੇ। ਅਸੀਂ ਰੋਡਸ ਤੇ ਵੀ ਹੁਣ ਚੱਕਰ ਕੱਢ ਕੇ ਆਏ ਹਾਂ, ਕੋਈ ਬੱਚਾ ਪਿਛਲੇ ਹਫਤੇ ਤੋਂ ਸਾਨੂੰ ਨਹੀਂ ਮਿਲ ਰਿਹਾ ਜੀ। ਸਾਰੇ ਬੱਚੇ ਸਕੂਲ ਜਾ ਰਹੇ ਆ।
ਮੈਮ, ਪਰ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਕਦੇ? ਜਦੋਂ ਪਹਿਲਾਂ ਰੈਸਕਿਊ ਜਿਹੜੇ ਬੱਚੇ ਕੀਤੇ ਸੀ, ਕੀ ਕਹਿੰਦੇ ਆ ਪਰਿਵਾਰ ਅੱਜ ਕੱਲ੍ਹ ਜਦੋਂ ਮਿਲਦੇ ਆ?
ਨਹੀਂ, ਪਰਿਵਾਰ ਹੁਣ ਸਾਡੇ ਨਾਲ ਸਹਿਮਤ, ਅਸੀਂ ਪ੍ਰੋਪਰ ਉਹਨਾਂ ਦੀ ਕਾਉਂਸਲਿੰਗ ਕੀਤੀ ਹੈ। ਸਾਰੇ ਬੱਚੇ ਸਕੂਲ ਜਾ ਰਹੇ ਹੈ ਤੇ ਪਰਿਵਾਰ ਨੂੰ ਸਮਝਾਇਆ ਗਿਆ ਕਿ ਉਹ ਬੱਚਿਆਂ ਨੂੰ ਭੀਖ ਨਾ ਮੰਗਵਾਉਣ ਤੇ ਉਹਨਾਂ ਨੂੰ ਸਕੂਲ ਭੇਜਣ।
ਮੈਮ, ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਇਹੋ ਜਿਹਾ ਕਾਰਜ ਤੁਸੀਂ ਕੀਤਾ, ਬੱਚੇ ਸਕੂਲ ਜਾ ਰਹੇ ਆ?
ਸਾਨੂੰ ਵੀ ਇੱਕ ਬਹੁਤ ਤਸੱਲੀ ਮਿਲਦੀ ਹੈ, ਆਪਦੀ ਮਨ ਨੂੰ ਵੀ ਸਕੂਨ ਮਿਲਦਾ ਵੀ ਕਿਸੇ ਵੀ ਬੱਚੇ ਦਾ ਜੇ ਅਸੀਂ ਜੀਵਨ ਸੁਧਾਰ ਸਕੀਏ। ਜਿੱਦਾਂ ਸਾਡੇ ਮੈਡਮ ਹੈਗੇ ਆ ਜੀ, ਮਿਨਿਸਟਰੀ ਮਿਨਿਸਟਰ ਮੈਡਮ ਹੈਗੇ ਆ ਬਲਜੀਤ ਕੌਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸਾਰਾ ਕੁਝ ਕਰ ਰਹੇ ਆ। ਤੋਂ ਸਾਡਾ ਈਵਨ ਕਿ ਅਸੀਂ ਜਦੋਂ ਮਲੋਟ ਜ਼ਿਲ੍ਹੇ ਵਿੱਚ ਕੀਤਾ ਸੀਗਾ, ਮਲੋਟ ਦੇ ਵਿੱਚ ਗਏ ਸੀ ਬਲੋਕ ਵਿੱਚ, ਤਾਂ ਮੈਮ ਖੁਦ ਆਏ ਸੀ। ਮੈਮ ਨੇ ਬੱਚਿਆਂ ਨਾਲ ਗੱਲਬਾਤ ਕੀਤੀ, ਬੱਚਿਆਂ ਨੂੰ ਸਮਝਾਇਆ। ਉਹਨਾਂ ਦੇ ਕਹਿਣ ਤੇ ਉਹਨਾਂ ਦੇ ਪੇਰੈਂਟਸ ਨੇ ਵੀ ਉਹਨਾਂ ਦੀ ਗੱਲ ਸੁਣੀ ਤੇ ਬੱਚਿਆਂ ਨੂੰ ਸਕੂਲ ਲਗਾਤਾ ਜੀ।
ਮੈਮ, ਕਈ ਵਾਰ ਵਿਰੋਧ ਹੋਇਆ, ਉਦੋਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਦੋਂ ਵਿਰੋਧ ਹੁੰਦਾ ਸੀ ਉਹਨਾਂ ਮਾਪਿਆਂ ਦਾ?
ਦੇਖੋ, ਵਿਰੋਧ ਤਾਂ ਜਦੋਂ ਆਪਾਂ ਇੱਕ ਚੀਜ਼ ਨੂੰ, ਉਹਨਾਂ ਦੀ ਰੋਜ਼ੀ ਰੋਟੀ ਨੂੰ ਖੋਵਾਂਗੇ, ਉਹਨਾਂ ਨੂੰ ਲੱਗਦਾ ਕਿ ਬੱਚੇ ਉਹਨਾਂ ਨੂੰ ਇੰਨੀ ਅਰਨਿੰਗ ਕਰਕੇ ਦੇ ਰਹੇ ਸੀ, ਕਮਾ ਕੇ ਦੇ ਰਹੇ ਸੀ, ਇੱਕ ਵਾਰੀ ਪ੍ਰਦਰਸ਼ਨ ਤਾਂ ਹੁੰਦਾ ਹੈ ਜੀ। ਪਰ ਹੁਣ ਸਾਨੂੰ ਲੋਕਾਂ ਦਾ ਪੂਰਾ ਸਪੋਰਟ ਮਿਲਿਆ ਹੈ, ਸਹਿਯੋਗ ਹੈ।
ਮੈਮ, ਪੰਜਾਬ ਸਰਕਾਰ ਦਾ ਜਿਹੜਾ ਮਿਸ਼ਨ ਸੀ ਜੀਵਨ ਜੋਤ ਦੇ, ਉਹਦੇ ਤਹਿਤ ਕਿੰਨੀ ਕੁ ਸਫਲਤਾ ਹਾਸਲ ਹੋਈ ਹੈ ਕਿ ਹੁਣ ਅਸਰ ਕਿੰਨਾ ਕੁ ਦੇਖਣ ਨੂੰ ਮਿਲ ਰਿਹਾ ਇਸ ਚੀਜ਼ ਦਾ?
ਅਸੀਂ ਟੋਟਲ ਸਤਾਈ ਬੱਚੇ ਰੈਸਕਿਊ ਕਰ ਚੁੱਕੇ ਹਾਂ, ਪਰ ਹੁਣ ਲਗਾਤਾਰ ਹਫਤੇ ਤੋਂ ਕਿਤੋਂ ਮੁਕਤਸਰ ਤੋਂ, ਮਲੋਟ ਤੋਂ, ਗਿੱਦੜਬਾਹਾ ਤੋਂ ਸਾਨੂੰ ਕੋਈ ਬੱਚਾ ਨਹੀਂ ਮਿਲ ਰਿਹਾ ਜੀ।
ਹਾਂਜੀ।
ਇਹ ਤੁਸੀਂ ਆਮ ਲੋਕਾਂ ਤੋਂ ਪੁੱਛ ਸਕਦੇ ਹੋ। ਇਵਨ ਕਿ ਅਸੀਂ ਹੁਣ ਇੱਥੇ ਆ ਕੇ ਆਸ-ਪਾਸ ਰੇਹੜੀ ਵਾਲਿਆਂ ਤੋਂ ਵੀ ਪੁੱਛਿਆ, ਉਹਨਾਂ ਨੇ ਕਿਹਾ ਕਿ ਸਰਕਾਰ ਨੇ ਸਖਤੀ ਕਰਤੀ ਹੈ, ਹੁਣ ਕੋਈ ਬੱਚਾ ਨਹੀਂ ਆਉਂਦਾ ਜੀ।
ਜਿਹੜੇ ਬੱਚੇ ਰੈਸਕਿਊ ਆਨੰਦ ਕੋਈ ਤਾਂ ਨਹੀਂ ਹੈਗਾ ਸੀ ਕੋਈ ਉਹਨਾਂ ਦੇ ਪਰਿਵਾਰਕ
ਨਹੀਂ, ਐਦਾਂ ਦਾ ਕੁਝ ਨਹੀਂ ਹੈ, ਸਭ ਦੇ ਪਰਿਵਾਰ ਹੈਗੇ ਸੀ ਜੀ।
ਅੱਜ ਜਿਹੜੀ ਚੈਕਿੰਗ ਕੀਤੀ ਗਈ ਹੈ, ਕਿੱਥੇ ਕਿੱਥੇ ਕੀਤੀ ਗਈ ਹੈ?
ਪਹਿਲਾਂ ਅਸੀਂ railway station, Kotkapura road bypass ਕਰਦੇ ਹੋਏ ਇੱਥੇ ਆਏ ਹਾਂ ਜੀ ਬੱਸ ਸਟੈਂਡ ਤੇ। ਇੱਥੇ ਕੋਈ ਬੱਚਾ ਨਹੀਂ ਮਿਲਿਆ।
ਲਗਾਤਾਰ ਜਾਰੀ ਰਹਿਣਗੇ?
ਜੀ, ਲਗਾਤਾਰ ਜਾਰੀ ਰਿਹਾ।
ਕੁਝ ਸੁਨੇਹਾ ਦੇਣਾ ਚਾਹੋਗੇ?
ਮੈਂ ਸਭ ਨੂੰ ਇਹੀ ਅਪੀਲ ਕਰਦੀ ਹਾਂ ਕਿ ਜੇ ਕੋਈ ਬੱਚਾ ਤੁਹਾਨੂੰ ਬਾਲ ਭਿੱਖਿਆ ਕਰਦਾ ਮਿਲਦਾ ਹੈ, ਈਵਨ ਕਿ ਬਾਲ ਮਜ਼ਦੂਰੀ ਕਰਦਾ ਵੀ ਮਿਲਦਾ ਹੈ, ਤਾਂ ਤੁਸੀਂ ਇੱਕ ਜ਼ੀਰੋ ਨੌਂ ਅੱਠ ਇੱਕ ਜ਼ੀਰੋ ਨੌਂ ਅੱਠ ਤੇ ਇਸ ਦੀ ਸੂਚਨਾ ਦੇ ਸਕਦੇ ਹੋ।
ਮੇਰਾ ਨਾਮ ਨਾਇਬ ਸਿੰਘ ਹੈ ਜੀ।
ਜਿਹੜੇ ਭੀਖ ਮੰਗਦੇ ਬੱਚੇ ਤੁਸੀਂ ਇੱਥੇ ਅ, ਬੱਸ ਸਟੈਂਡ ਤੇ ਖੜੇ ਹੋ, ਵੇਖੇ ਗਏ ਆ ਕਿਤੇ?
ਨਹੀਂ, ਹੁਣ ਹੈ ਨਹੀਂ ਗੇ ਜੀ। ਪਹਿਲਾਂ ਬਹੁਤ ਸੀਗੇ ਜੀ ਬੱਸ ਸਟੈਂਡ ਦੇ ਵਿੱਚ, ਪਹਿਲਾਂ ਪਰੇਸ਼ਾਨ ਕਰਦੇ ਸੀ ਬੱਚੇ, ਤੇ ਹੁਣ ਹੈ ਨਹੀਂ ਗੇ।
ਜਿਹੜੇ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਹੈਗੀ ਹੈ, ਕਿਵੇਂ ਦੇਖਦੇ ਹੋ, ਸਹੀ ਚਲਾਈ ਗਈ ਹੈ?
ਸਹੀ ਹੈ ਜੀ, ਨਿਯਮ ਸਹੀ ਹੈ, ਵਧੀਆ। ਗਰੀਬ ਬੱਚੇ ਵਿਚਾਰੇ ਪੜ੍ਹ ਲਿਖ ਜਾਣਗੇ। ਜੇ ਕਿਸੇ ਨੂੰ ਮਾੜਾ ਮੋਟਾ ਨਹੀਂ ਤਾਂ ਮਾਂ ਪਿਓ ਨੇ ਉਹਨਾਂ ਨੂੰ ਆਖਿਆ ਹੋਇਆ ਸੀ ਵੀ ਮਾੜੇ ਕੰਮਾਂ ਤੇ ਲਾ ਛੱਡਿਆ ਜੀ, ਜਿਹੜਾ ਲਾ ਛੱਡਿਆ ਸੀ ਉਹਨਾਂ ਨੇ, ਜਿਹੜਾ ਭੀਖ ਮੰਗਣ ਤੇ ਲਾ ਛੱਡਿਆ।
ਚੰਗਾ ਫੈਸਲਾ ਸਰਕਾਰ ਦਾ।
ਹਾਂ, ਚੰਗਾ ਫੈਸਲਾ ਹੈ ਸਰਕਾਰ।